ਜਿੰਨਾ ਚਿਰ ਲੋਕ ਵੋਟਰ ਸਪੋਰਟਰ ਰਾਜਨੀਤਿਕ ਨਫੇ ਨੁਕਸਾਨ ਲਈ ਪੋਲੀਟੀਕਲ ਆਗੂਆਂ ਦੇ ਤਲੀਆਂ ਚੱਟਦੇ ਰਹੇ, ਉਨਾ ਚਿਰ ਇਹ ਜਥੇਦਾਰਾਂ ਐਵੇਂ ਹੁੰਦਾ ਰਹੂਗਾ। ਜਥੇਦਾਰ ਸਾਹਿਬ ਠੀਕ ਹੈ, ਜੋ ਕੋਈ ਬਿਰਾਜਮਾਨ ਹੁੰਦਾ ਜਾਂ ਕਿਤੇ ਆਪਾਂ ਅਪਾਇੰਟ ਕੀਤਾ ਜਾਂਦਾ, ਉਹਦੀ ਸੇਵਾ ਮੁਕਤੀ ਇੱਕ ਦਿਨ ਹੋਣੀ ਹੁੰਦੀ ਆ। ਪਰ ਮੈਂ ਤਾਂ ਆਹ ਦੂਜਾ ਸਾਲ ਆ ਗਿਆ ਐਗਜ਼ੈਕਟਿਵ ਮੈਂਬਰ ਦੇ ਤੌਰ ਤੇ, ਹਰੇਕ ਮੀਟਿੰਗ 'ਚ ਕਹਿੰਦਾ ਰਿਹਾ ਕੋਈ ਵਿਧੀ ਵਿਧਾਨ ਬਣਾਓ, ਇਹਨਾਂ ਨੂੰ ਕਿਵੇਂ ਸਥਾਪਿਤ ਕਰਨਾ, ਕਿਵੇਂ ਸੇਵਾ ਮੁਕਤ ਸਤਿਕਾਰ ਨਾ ਕਰਨਾ। ਕੀ ਪੰਦਰਾਂ ਮੈਂਬਰ, ਪੰਦਰਾਂ ਚੋਂ ਅੱਜ ਤਿੰਨ ਨਿਕਲ ਗਏ, ਇੱਕ ਗੈਰ ਹਾਜ਼ਰ ਆ। ਕੀ ਜਿਹੜੇ ਦਸ ਮੈਂਬਰ ਆ ਇਹ ਪੰਥ ਦੀ ਨੁਮਾਇੰਦਗੀ ਕਰਦੇ ਆ?
ਪ੍ਰੇਮ ਸਾਹਿਬ, ਕੋਈ ਇਹ ਵੀ ਮੰਗ
ਜੀ, ਇਹ ਹਮੇਸ਼ਾ ਆਵਾਜ਼ ਆਉਂਦੀ ਹੈ ਕਿ ਜਿਹੜੀ ਜਥੇਦਾਰ ਦੀ ਨਿਯੁਕਤੀ ਸੇਵਾ ਮੁਕਤੀ ਹੈ ਸ਼੍ਰੋਮਣੀ ਕਮੇਟੀ ਅਧਿਕਾਰ ਖੇਤਰ ਤੋਂ ਬਾਹਰ ਹੋਣੀ ਚਾਹੀਦੀ ਹੈ।
ਬਾਹਰ ਹੀ ਹੁੰਦੀ ਆ ਉਹ ਸਰਦਾਰ ਸਾਹਿਬ, ਬਾਹਰ ਹੀ ਹੁੰਦੀ ਆ, ਰਾਜਨੀਤਿਕ ਬੰਦੇ ਦੇ ਕਹਿਣ ਤੇ ਹੁੰਦੀ ਰਹੀ ਆ, ਹੁਣ ਤੱਕ ਬਾਹਰ ਹੀ ਹੁੰਦੀ ਆ।
ਕੀ ਲੱਗਦਾ ਅੱਜ ਜਿਹੜਾ ਫੈਸਲਾ ਦਬਾਅ ਹੇਠ ਹੀ ਹੋਇਆ?
ਬਿਲਕੁਲ ਦਬਾਅ ਹੇਠ, ਜੋ ਅਸੀਂ ਮਹਿਸੂਸ ਕੀਤਾ।
ਸਾਹਿਬ, ਕੀ ਕੋਈ ਇਸ ਤਰ੍ਹਾਂ ਦੀ ਵੀ
ਮੈਂ ਤੁਹਾਨੂੰ ਗੱਲ ਦੱਸਦਾ, ਤਸਦੀਕ ਕਰ ਦਿੰਦਾ, ਬਹੁਤੇ ਮੈਂਬਰ ਅੰਦਰ ਇਹ ਕਹਿੰਦੇ ਰਹੇ ਆ ਇਹ ਜੀ ਅਕਾਲੀ ਦਲ ਨੂੰ ਕਮਜ਼ੋਰ ਕਰਦਾ, ਫਿਰ ਰਾਜਨੀਤਿਕ ਫੈਸਲਾ ਹੀ ਆ।
ਸਿੱਧਾ ਕਹਿੰਦੇ ਸੁਖਬੀਰ ਸਿੰਘ ਦੇ ਉਲਟ ਉਹਨਾਂ ਨੂੰ ਕਿਹਾ।
ਪ੍ਰੇਮ ਸਾਹਿਬ, ਇਹ ਵੀ ਕੋਈ ਮੰਗ ਉੱਠੀ ਕਿ ਉਹਨਾਂ ਨੂੰ ਜੇਕਰ ਜਥੇਦਾਰੀ ਤੋਂ ਹਟਾਉਣਾ ਤਾਂ ਹੈੱਡ ਗ੍ਰੰਥੀ ਕਿਸੇ ਨਾ ਕਿਸੇ ਤਖਤ ਤੇ ਲਗਾ ਦਿੱਤਾ ਜਾਵੇ, ਇਹ ਵੀ ਕੋਈ ਐਸੀ ਮੰਗ ਅੰਦਰ ਕੋਈ ਗਈ ਤੇ ਵਿਚਾਰ ਚਰਚਾ ਹੋਈ?
ਨਹੀਂ, ਇਹ ਕੋਈ ਨਹੀਂ ਲੱਗੀ, ਇਹ ਨਹੀਂ ਹੋਈ ਕੋਈ ਗੱਲ।
ਮਤਲਬ ਅੱਜ ਦੀ ਮੀਟਿੰਗ ਦਾ ਮੇਨ ਏਜੰਡਾ ਇਹ ਗਿਆਨੀ ਹਰਪ੍ਰੀਤ ਸਿੰਘ ਹੀ ਸੀ।
ਗਿਆਨੀ ਹਰਪ੍ਰੀਤ ਸਿੰਘ ਲੁਕਮਾ ਏਜੰਡਾ ਸੀ, ਜਿਵੇਂ ਤੁਸੀਂ ਮੀਡੀਏ ਨੇ ਜ਼ਾਹਰ ਕੀਤਾ ਉਹੀ ਸੀ। ਘਰਾਂ ਜਿਹੜਾ ਭੇਜਿਆ ਸੀ ਏਜੰਡਾ ਸਾਨੂੰ ਬਾਈ ਆਨਲਾਈਨ, ਉਹ ਚ ਨਹੀਂ ਸੀ। ਐਨ ਸਾਰੀ ਮੀਟਿੰਗ ਹੋਣ ਤੋਂ ਬਾਅਦ ਸਾਰੇ ਜਿਹੜੇ ਸਾਡੇ ਬਿਊਰੋਕਰੇਟਸ ਆ, ਅਹੁਦੇਦਾਰ ਆ ਸਾਡੇ, ਉਹ ਸਾਰੇ ਬਾਹਰ ਕੱਢਤੇ।
ਸਿਰਫ ਆਹ ਚਿੱਠੀ ਜਿਹੜੀ ਹੈ ਇਹਦਾ ਵੀ ਚਰਚਾ ਹੋ ਰਹੀ ਹੈ ਕਿ ਉਹਦੇ ਵਿੱਚ ਲਿਖਿਆ ਵੀ ਗਿਆ ਕਿ ਜੇਕਰ ਅਜਿਹਾ ਹੁੰਦਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਖਮਿਆਜ਼ਾ ਜਿਹੜਾ ਉਹ ਭੁਗਤਣਾ ਪੈ ਸਕਦਾ।
ਇਹ ਤਾਂ ਇਹ ਤਾਂ ਦੁਨੀਆ 'ਚ ਵਸਣ ਵਾਲੇ ਸਿੱਖਾਂ ਦੇ ਵਲਵਲੇ ਆ, ਖਦਸ਼ੇ ਆ, ਭਵਿੱਖਬਾਣੀ ਆ ਉਹਨਾਂ ਦੇ। ਇਹ ਤਾਂ ਹੈ ਕੌਮ ਦੇ ਉਜਵਲ ਭਵਿੱਖ ਲਈ ਤਰਲੋ ਵਸ਼ੀ ਹੋ ਰਹੇ ਆ ਲੋਕ। ਨਾ ਹੋਇਆ ਜਿੰਨਾ ਚਿਰ ਲੋਕ ਵੋਟਰ ਸਪੋਰਟਰ ਰਾਜਨੀਤਿਕ ਨਫੇ ਨੁਕਸਾਨ ਲਈ ਪੋਲੀਟੀਕਲ ਆਗੂਆਂ ਦੇ ਤਲੀਆਂ ਚੱਟਦੇ ਰਹੇ, ਉਨਾ ਚਿਰ ਇਹ ਜਥੇਦਾਰਾਂ ਐਵੇਂ ਹੁੰਦਾ ਰਹੂਗਾ। ਜਥੇਦਾਰ ਸਾਹਿਬ ਠੀਕ ਹੈ, ਜੋ ਕੋਈ ਬਿਰਾਜਮਾਨ ਹੁੰਦਾ ਜਾਂ ਕਿਤੇ ਆਪਾਂ ਅਪਾਇੰਟ ਕੀਤਾ ਜਾਂਦਾ, ਉਹਦੀ ਸੇਵਾ ਮੁਕਤੀ ਇੱਕ ਦਿਨ ਹੋਣੀ ਹੁੰਦੀ ਆ। ਪਰ ਮੈਂ ਤਾਂ ਆਹ ਦੂਜਾ ਸਾਲ ਆ ਗਿਆ ਐਗਜ਼ੈਕਟਿਵ ਮੈਂਬਰ ਦੇ ਤੌਰ ਤੇ, ਹਰੇਕ ਮੀਟਿੰਗ 'ਚ ਕਹਿੰਦਾ ਰਿਹਾ ਕੋਈ ਵਿਧੀ ਵਿਧਾਨ ਬਣਾਓ, ਇਹਨਾਂ ਨੂੰ ਕਿਵੇਂ ਸਥਾਪਿਤ ਕਰਨਾ, ਕਿਵੇਂ ਸੇਵਾ ਮੁਕਤ ਸਤਿਕਾਰ ਨਾ ਕਰਨਾ। ਕੀ ਪੰਦਰਾਂ ਮੈਂਬਰ, ਪੰਦਰਾਂ ਚੋਂ ਅੱਜ ਤਿੰਨ ਨਿਕਲ ਗਏ, ਇੱਕ ਗੈਰ ਹਾਜ਼ਰ ਆ। ਕੀ ਜਿਹੜੇ ਦਸ ਮੈਂਬਰ ਆ ਇਹ ਪੰਥ ਦੀ ਨੁਮਾਇੰਦਗੀ ਕਰਦੇ ਆ?
ਪ੍ਰੇਮ ਸਾਹਿਬ, ਕੋਈ ਇਹ ਵੀ ਮੰਗ
ਜੀ, ਇਹ ਹਮੇਸ਼ਾ ਆਵਾਜ਼ ਆਉਂਦੀ ਹੈ ਕਿ ਜਿਹੜੀ ਜਥੇਦਾਰ ਦੀ ਨਿਯੁਕਤੀ ਸੇਵਾ ਮੁਕਤੀ ਹੈ ਸ਼੍ਰੋਮਣੀ ਕਮੇਟੀ ਅਧਿਕਾਰ ਖੇਤਰ ਤੋਂ ਬਾਹਰ ਹੋਣੀ ਚਾਹੀਦੀ ਹੈ।
ਬਾਹਰ ਹੀ ਹੁੰਦੀ ਆ ਉਹ ਸਰਦਾਰ ਸਾਹਿਬ, ਬਾਹਰ ਹੀ ਹੁੰਦੀ ਆ, ਰਾਜਨੀਤਿਕ ਬੰਦੇ ਦੇ ਕਹਿਣ ਤੇ ਹੁੰਦੀ ਰਹੀ ਆ, ਹੁਣ ਤੱਕ ਬਾਹਰ ਹੀ ਹੁੰਦੀ ਆ।
ਕੀ ਲੱਗਦਾ ਅੱਜ ਜਿਹੜਾ ਫੈਸਲਾ ਦਬਾਅ ਹੇਠ ਹੀ ਹੋਇਆ?
ਬਿਲਕੁਲ ਦਬਾਅ ਹੇਠ, ਜੋ ਅਸੀਂ ਮਹਿਸੂਸ ਕੀਤਾ।
ਸਾਹਿਬ, ਕੀ ਕੋਈ ਇਸ ਤਰ੍ਹਾਂ ਦੀ ਵੀ
ਮੈਂ ਤੁਹਾਨੂੰ ਗੱਲ ਦੱਸਦਾ, ਤਸਦੀਕ ਕਰ ਦਿੰਦਾ। ਬਹੁਤੇ ਮੈਂਬਰ ਅੰਦਰ ਇਹ ਕਹਿੰਦੇ ਰਹੇ ਆ, ਇਹ ਜੀ ਅਕਾਲੀ ਦਲ ਨੂੰ ਕਮਜ਼ੋਰ ਕਰਦਾ, ਫਿਰ ਰਾਜਨੀਤਿਕ ਫੈਸਲਾ ਹੀ ਆ।
ਨਹੀਂ, ਉਹ ਸਿੱਧਾ ਕਹਿੰਦੇ ਸੁਖਬੀਰ ਸਿੰਘ ਦੇ ਉਲਟ ਉਹਨਾਂ ਨੂੰ ਕਿਹਾ।
ਪ੍ਰੇਮ ਸਾਹਿਬ, ਇਹ ਵੀ ਕੋਈ ਮੰਗ ਉੱਠੀ ਕਿ ਉਹਨਾਂ ਨੂੰ ਜੇਕਰ ਜਥੇਦਾਰੀ ਤੋਂ ਹਟਾਉਣਾ ਤਾਂ ਹੈੱਡ ਗ੍ਰੰਥੀ ਕਿਸੇ ਨਾ ਕਿਸੇ ਤਖਤ ਤੇ ਲਗਾ ਦਿੱਤਾ ਜਾਵੇ, ਇਹ ਵੀ ਕੋਈ ਐਸੀ ਮੰਗ ਅੰਦਰ ਕੋਈ ਗਈ ਤੇ ਵਿਚਾਰ ਚਰਚਾ ਹੋਈ?
ਨਹੀਂ, ਇਹ ਕੋ- ਕੋਈ ਨਹੀਂ ਲੱਗੀ, ਇਹ ਨਹੀਂ ਹੋਈ ਕੋਈ ਗੱਲ।
ਮਤਲਬ ਅੱਜ ਦੀ ਮੀਟਿੰਗ ਦਾ ਮੇਨ ਏਜੰਡਾ ਇਹ ਗਿਆਨੀ ਹਰਪ੍ਰੀਤ ਸਿੰਘ ਹੀ ਸੀ।
ਗਿਆਨੀ ਹਰਪ੍ਰੀਤ ਸਿੰਘ ਲੁਕਮਾ ਏਜੰਡਾ ਸੀ, ਜਿਵੇਂ ਤੁਸੀਂ ਮੀਡੀਏ ਨੇ ਜ਼ਾਹਰ ਕੀਤਾ ਉਹੀ ਸੀ। ਘਰਾਂ ਜਿਹੜਾ ਭੇਜਿਆ ਸੀ ਏਜੰਡਾ ਸਾਨੂੰ ਬਾਈ ਆਨਲਾਈਨ, ਉਹ ਚ ਨਹੀਂ ਸੀ। ਐਨ ਸਾਰੀ ਮੀਟਿੰਗ ਹੋਣ ਤੋਂ ਬਾਅਦ ਸਾਰੇ ਜਿਹੜੇ ਸਾਡੇ ਬਿਊਰੋਕਰੇਟਸ ਆ, ਅਹੁਦੇਦਾਰ ਆ ਸਾਡੇ, ਉਹ ਸਾਰੇ ਬਾਹਰ ਕੱਢਤੇ।
ਜਿਹੜੀ ਇੱਕ ਆਹ ਚਿੱਠੀ ਜਿਹੜੀ ਹੈ, ਇਹਦਾ ਵੀ ਚਰਚਾ ਹੋ ਰਹੀ ਹੈ ਕਿ ਉਹਦੇ ਵਿੱਚ ਲਿਖਿਆ ਵੀ ਗਿਆ ਕਿ ਜੇਕਰ ਅਜਿਹਾ ਹੁੰਦਾ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਖਮਿਆਜ਼ਾ ਜਿਹੜਾ ਉਹ ਅ, ਭੁਗਤਣਾ ਪੈ ਸਕਦਾ।
ਇਹ ਤਾਂ ਇਹ ਤਾਂ ਦੁਨੀਆ 'ਚ ਵਸਣ ਵਾਲੇ ਸਿੱਖਾਂ ਦੇ ਵਲਵਲੇ ਆ, ਖਦਸ਼ੇ ਆ, ਭਵਿੱਖਬਾਣੀ ਆ ਉਹਨਾਂ ਦੇ। ਇਹ ਤਾਂ ਹੈ ਕੌਮ ਦੇ ਉਜਵਲ ਭਵਿੱਖ ਲਈ ਤਰਲੋ ਵੱਛੀ ਹੋ ਰਹੇ ਆ ਲੋਕ।